ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੈਦੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਜਸ਼ਨ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ, ਜਿਨ੍ਹਾਂ 'ਚ ਇੱਕ ਬਿਲਕੁਲ ਤਾਜ਼ੀ ਸੂਈ ਆ, ਇੱਕ ਗੱਭਣ ਆ ਤੇ ਇੱਕ ਤੋਕੜ ਆ। ਬਾਕੀ ਆਪਣੀਆਂ ਪਾਸ ਕਰਕੇ, ਚਵਾਈ ਕਰਕੇ, ਤਸੱਲੀ ਕਰਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਜੋ ਵੀ ਆ ਇੱਥੇ ਵੇਖ ਚਾਖ ਕੇ ਪਸ਼ੂ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਹੈ ਬਾਬਾ ਸ਼ਹੀਦ ਸਿੰਘ ਦੀ।
ਚਲੋ ਕਿਰਪਾ ਚਾਹੀਦੀ ਜੇ।
ਹਾਂਜੀ,
ਤੇ ਨਾਮ ਦੱਸ ਦੇ ਕਰੀ ਫਿਰ।
ਨਾਂ ਜਸ਼ਨ ਜੀ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਅੱਜ ਤਿੰਨ ਹੀ ਆ ਫਿਰ ਗਾਵਾਂ?
ਤੇ ਇੰਨੇ ਹਰਪ੍ਰੀਤ ਜੀ ਆ ਵੱਛੀ ਸੂਈ ਰਾਤ ਦੀ।
ਅੱਛਾ, ਰਾਤ ਦੀ ਸੂਈ ਆ।
ਹਾਂਜੀ, ਪ੍ਰੋਪਰ ਜੇਰ ਜੂਰ ਸੁੱਟਤੀ ਆ, ਸਾਰੀ ਵੀਡੀਓ ਆਪਣੇ ਕੋਲ ਹੁਣੇ ਵੈੜ ਆਈ ਆ।
ਅੱਛਾ।
ਬਾਕੀ ਆਈ ਜਿੰਨਾ ਘਰੋਂ ਆਈ ਆ, ਚਲੋ ਪਰਾਲੀ ਪਰੂਲੀ ਸੀ ਉਹਨਾਂ ਕੋਲ ਤੇ ਹਰਿਆ ਹੁਰਿਆ ਹੈ ਨਹੀਂ, ਉਹਨਾਂ ਕੋਲ ਨਹੀਂ ਲੱਪਾ ਚਕਾਇਆ ਗਿਆ।
ਅੱਛਾ।
ਹੁਣ ਆਪਾਂ ਡਏ ਆ ਹਰਪ੍ਰੀਤ ਜੀ, ਆ ਵੇਖੋ ਮੂੰਹ ਨਹੀਂ ਪੁੱਟਣ ਦੀ ਕਰਮਾਂ ਵਾਲੀ।
ਹਾਂਜੀ ਹਾਂਜੀ।
ਹਾਂਜੀ, ਬੱਚਾ ਹਰਪ੍ਰੀਤ ਜੀ ਵੱਛਾ, ਗਿੱਲਾ ਹੀ ਨਾੜੂ ਹੈ ਜੇ ਨਾਲ, ਇੱਕੋ ਹੀ ਚਵਾਈ ਹੋਈ ਆ,
ਬੱਚਾ ਇਹਦਾ? ਅਜੇ ਇੱਕੋ ਹੀ ਚਵਾਈ ਹੋਈ ਇਹਦੀ ਹਨਾ? ਹਾਂ, ਦੇਖ ਸਕਦੇ ਜੀ, ਬਿਲਕੁਲ ਗਿੱਲਾ ਹੀ ਨਾਲ।
ਗਿੱਲਾ ਹੀ ਬਿਲਕੁਲ ਨਾੜੂ ਨਾਲ।
ਠੀਕ ਹੈ ਜੀ। ਤੇ ਕਿੰਨਾ ਕੁ ਦੁੱਧ ਭਰੀ ਜਾਊਗੀ ਇਹ?
ਦੁੱਧ ਹਰਪ੍ਰੀਤ ਜੀ ਘਰ ਵਾਲਿਆਂ ਦੇ ਹੀ ਪਿਛਲੇ ਸੂਏ ਥੋੜੀ ਜਿਹੀ ਵੱਛੀ ਰਾਜੀ ਸੀ, ਉਦੋਂ ਕਹਿੰਦੇ ਵੀ ਅਸੀਂ ਦੁੱਧ ਚੋਇਆ ਇਸ ਲਈ 13-14 ਕਿਲੋ।
ਅੱਛਾ। ਅੱਛਾ।
ਹਾਂਜੀ, ਐਰਕੀ ਵੇਖੋ ਜਿਹੜੇ ਥੋੜਾ ਸਾ ਰੁੱਖਾ ਪਾਣਿਆ ਵੱਛੀ ਫਿਰ ਵੀ 11-12 ਕਿਲੋ ਦੁੱਧ ਚਵਾ ਦੂਗੀ।
ਹਾਂਜੀ
ਬਾਕੀ ਹਰਪ੍ਰੀਤ ਜੀ ਆਪਾਂ ਬੇਨਤੀ ਇਹ ਕਰਦੇ ਵੀ ਦੁੱਧ ਸੇਵਾ ਦਾ ਪਾਲਾਂਗੇ ਤੇ ਚੋਲਾਂਗੇ।
ਹਾਂਜੀ। ਬਾਕੀ ਇਹ ਆ, ਇੱਕ ਤੇ ਤਾਜ਼ੀ ਸੂਈ ਆ, ਇੱਕ ਇਹ ਸਫ਼ਰ ਚ ਆਈ ਆ ਤੇ ਇੱਕ ਉਸ ਤਰ੍ਹਾਂ ਸਾਂਭ ਘੱਟ ਹੋਈ, ਉਹਦੇ ਕਰਕੇ ਥੋੜੀ ਜ਼ਿਆਦਾ ਲੱਪੇ 'ਚ ਲੱਗਣ ਦੀ ਹੈ।
ਹਾਂਜੀ, ਲਾ ਲਓ ਸਾਪੀ ਹੁਣੇ ਹੀ ਆਈ ਆ ਵੈੜ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਇਹ ਆ ਵੀ 2-4 ਦਿਨ ਖਾ ਕੇ ਤੇ ਇੱਕ ਵਾਰੀ ਢਿੱਡ ਭਰ ਜਾਊਗੀ।
ਬਾਕੀ ਚਾਰੂ ਚੂਰੂ ਬੜੀ ਆ, ਮੂੰਹ ਹੀ ਨਹੀਂ ਪੁੱਟਣ ਦੀ ਕਰਮਾਂ ਵਾਲੀ, ਜਿਉਂ ਆਈ ਆ, ਚਾਰੂ ਚੂਰੂ ਬੜੀ ਆ ਵੈੜ।
ਅੱਛਾ। ਅੱਜ ਲੈ ਆਓ ਜੀ। ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਉੱਚਾ ਆ। 4 ਦਿਨ ਇੱਕ ਵਾਰੀ ਸਾਂਭ ਕੇ ਤੇ ਫੇਰ ਜਿਹੜਾ ਚਲੋ ਇਹਨੇ ਦੁੱਧ ਤੇ ਆ ਜਾਣਾ ਵਾ, ਤੇ ਸਾਰਾ ਸਿਆਲ ਦੁੱਧ ਚੰਗਾ ਕੱਢੀ ਜਾਊਗੀ। ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ ਜਾਂ ਉਹ ਨਿੱਕੀ ਭਲਾ ਵੀ ਜਿਹੜੀਆਂ ਹਵਾਨੇ ਤੇ ਹੈਗੀਆਂ। ਤੇ ਦਿਖਾ ਦਿਓ।
ਮਰਾ ਦਈਏ ਧਾਰਾਂ ਇਹਦੀਆਂ, ਬੱਚਾ ਲਾ ਲਈ, ਉਦਾਂ ਹੀ ਬਹਿ ਜਾਓ, ਉਦਾਂ ਹੀ ਬਹਿ, ਠੰਡੀ ਹੈ
ਚਲੋ ਇਦਾਂ ਹੀ ਭਾਵੇਂ ਬਹਿ ਜਾਓ। ਆਹ ਦੇਖ ਸਕਦੇ,
ਹਜੇ ਪਸਮੀ ਨਹੀਂ ਹੈ
ਆਹ ਦੇਖ ਸਕਦੇ, ਬਿਲਕੁਲ ਸਾਫ਼ ਧਾਰ ਆ। ਠੀਕ ਹੈ ਜੀ। ਉਸ ਤਰ੍ਹਾਂ ਵੀ ਠੰਡੀ ਧੀਰੀ ਆ, ਕੋਈ ਗੱਲ ਨਹੀਂ ਉਹੋ ਜਿਹੀ, ਉਹ ਤੇ ਨਿੱਕੀ ਵੈਸੇ ਕਈ ਵਾਰੀ ਪਸ਼ੂ ਕਰ ਜਾਂਦੇ।
ਠੰਡੀ ਸੀਲ ਲੱਗ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਹਰਪ੍ਰੀਤ ਜੀ ਜਿੱਦਾਂ ਇਹੋ ਜਿਹੀ ਵੈੜ ਆ, ਜੇ ਲਾ ਲਓ ਹਿਸਾਬ ਵੀ ਆਪਣੇ ਕੋਲ ਅੱਜ ਹੀ ਆਈ ਆ, ਜੇ 2 ਦਿਨ ਆਪਾਂ ਸਾਂਭ ਲਈਏ ਫਿਰ ਤੇ ਵੈੜ ਤੀਹੋਂ ਬਾਹਰ ਵਿਕਦੀ ਆ।
ਹਾਂਜੀ ਹਾਂਜੀ।
ਹੁਣ ਦੇ ਦਈਏ 30 ਦੀ,
2000 ਹੋਰ ਛੱਡ ਦਿਓ, 28 ਦੇ ਦਿਓ।
27 ਦੀ ਹਰਪ੍ਰੀਤ ਦੇ ਦਾਂਗੇ।
26 ਦੀ ਦੇ ਦਿਓ ਫਿਰ।
ਠੀਕ ਹੈ ਬਈ, 26 ਦੇ ਦਾਂਗੇ, 500 ਰੁਪਈਆ ਹੋਰ, 25.5 ਦੀ।
ਜਾਣ ਦਿਓ 26 ਆ। ਅੱਛਾ, ਠੀਕ ਹੈ ਜੀ।
ਹਾਂਜੀ, ਬਾਕੀ ਕੋਈ ਵੀਰ ਸਾਂਭ ਲੂਗਾ, ਯਾਦ ਕਰੂਗਾ।
ਆਹ ਗੱਭਣ ਆ, ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹ ਗੱਬਣ ਹਰਪ੍ਰੀਤ ਜੀ, ਦੁੱਧ ਹਰਪ੍ਰੀਤ ਜੀ ਦੂਜਾ ਸੂਆ ਵੈੜ ਦਾ, ਜਰਸੀ ਪਿਓਰ ਜਰਸੀ ਆ।
ਹਾਂਜੀ।
ਘਰ ਵਾਲਿਆਂ ਦੇ ਆ ਵੀ ਪਹਿਲਾਂ ਜਿਹੜੇ ਪਹਿਲਾ ਸੂਆ ਸੂਈ ਸੀ ਉਦੋਂ ਹਰਪ੍ਰੀਤ ਦੁੱਧ ਨੇ 10 ਕਿਲੋ ਚੋਇਆ।
ਤੋਰੋ ਫਿਰ ਇੱਕ ਵਾਰੀ।
ਬਾਕੀ ਵੇਖੋ ਫੇਸ ਕੁਆਲਿਟੀ, ਪਿਓਰ ਜਰਸੀ।
ਹਾਂਜੀ, ਲੈ ਆਇਓ। ਬਾਕੀ ਅਜੇ ਕੋਈ 5-7 ਦਿਨ ਅਜੇ ਇਹਨੇ ਲੈ ਜਾਣੇ ਸੂਣ ਚ।
ਲੈ ਜਾਣੇ, ਲੈ ਜਾਣੇ ਹਰਪ੍ਰੀਤ ਜੀ, ਚੰਗੀ ਬਣੂਗੀ ਵੈੜ।
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਜਿਹੜੀ ਵੈੜ ਹੈ ਵੇਖੋ ਸ਼ਕੀਨੀਆਂ ਸ਼ਕੂਨੀਆਂ ਵੱਛੀ ਨੂੰ, ਚੰਗੀ ਬਣੂ ਵੱਛੀ ਅਜੇ।
ਹਾਂਜੀ।
ਤੇ ਮੇਰਾ ਜੀ ਕਰਦਾ ਇਹ ਵੀ ਦੇ ਦਈਏ 32 ਦੀ,
30 ਚ ਛੱਡ ਦਈਏ ਇਹਦਾ 2000।
28 ਦੀ ਦੇ ਦਈਏ, ਦੇ ਦਾਂਗੇ ਹਰਪ੍ਰੀਤ ਜੀ,
ਹਾਂਜੀ। 27 ਦੀ ਦੇ ਦਈਏ।
ਦੇ ਦਾਂਗੇ ਹਰਪ੍ਰੀਤ ਜੀ, 27 ਦੀ ਦੇ ਦਾਂਗੇ ਤੁਸੀਂ ਕਹਿ ਤਾ।
ਠੀਕ ਹੈ ਜੀ।
ਮੋੜ ਤੇ ਨਹੀਂ ਹਰਪ੍ਰੀਤ ਜੀ। ਬਾਕੀ ਜੇ ਵੱਛੀ ਤੁਹਾਨੂੰ ਪਤਾ ਆ ਵੀ ਜੇ ਆਪਾਂ ਲੋਕਲ ਇੱਥੇ ਵੇਚੇ, ਚਲੋ ਵੀਡੀਓ ਤੇ ਇਦਾਂ ਆ ਵੀ 1000 ਦਾ 500 ਦਾ ਹੀ ਮਾਣ ਹੀ ਹੁੰਦਾ ਬਸ ਜਿਹੜੇ ਆਪਾਂ ਮੁੱਲ ਪਾਉਂਦੇ।
ਹਾਂਜੀ ਹਾਂਜੀ
ਜੇ ਲੋਕਲ ਵੱਛੀ ਵੇਚੀਏ ਨਾ, ਮੁੱਲ ਵੱਛੀ ਦੇ ਭਾਵੇਂ 40 ਕਰਕੇ 35,000 ਦੀ ਵੱਛੀ ਫੜਾ ਦੇਈਦੀ ਹਰਪ੍ਰੀਤ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ,
ਤੇ ਆਹ ਜਿਹੜੀ ਜੀ,
ਤੋਕੜ ਹਰਪ੍ਰੀਤ ਜੀ ਵੱਛੀ।
ਇਹਦੇ ਕੋਲ ਦੁੱਧ?
ਇਹਦੇ ਕੋਲ ਹਰਪ੍ਰੀਤ ਜੀ ਜਿਹੜਾ ਦੁੱਧ ਹੈਗਾ ਆ 7 ਕਿਲੋ 6 ਕਿਲੋ ਵੀਰ ਕੋਈ ਆਪਣਾ ਮਿਣ ਕੇ ਲੈ ਜੇ ਪੱਕਾ।
ਅੱਛਾ, ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ, ਪਹਿਲਾ ਹੀ ਸੂਆ ਵੱਛੀ ਸੂਈ ਆ,
ਇਹ ਆ ਵੀ ਚਲੋ ਚਾਹ ਪਾਣੀ ਦਾ ਕਿਸੇ ਵੀਰ ਦਾ ਸਾਰੀ ਜਾਊਗੀ। ਉਸ ਤਰ੍ਹਾਂ ਜੇ ਗਾਂ ਵੀ ਤਿਆਰ ਹੁੰਦੀ ਆ ਤੇ ਚੰਗੀ ਆ ਵੈੜ ਉਸ ਤਰ੍ਹਾਂ। ਚਲੋ ਹੁਣ ਤੇ ਤੋਕੜ ਆ, ਜੇ ਕੋਈ ਗਾਂ ਵੀ ਤਿਆਰ ਕਰਨ ਲਈ ਕਿਸੇ ਨੇ ਖੜਨੀ ਹੋਵੇ ਤਾਂ ਵੀ ਚੰਗੀ ਰਕਮ ਦੀ ਤਿਆਰ ਹੋਣੀ ਹੈ।
ਚੰਗੀ ਹਰਪ੍ਰੀਤ ਜੀ ਵੱਛੀ, ਸੋਹਣੀ ਸੁਨੱਖੀ ਆ। ਤੇ
ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਜੀ ਜਿਹੜੀ ਲੈਣ ਦੇਣ ਵਾਲੀ ਗੱਲ ਆ, ਦੇ ਦਈਏ 16 ਦੀ,
15 ਚੋਂ ਹਜ਼ਾਰ ਛੱਡ ਦਈਏ।
14 ਦੀ ਦੇ ਦਈਏ ਤਾਂ ਕਣਾ ਜੂਗਾ।
ਹਾਂਜੀ। ਨਹੀਂ ਜਾਣਦੀ ਕੁਛ ਨਹੀਂ।
ਚਲੋ ਕੋਈ ਨਹੀਂ ਹਰਪ੍ਰੀਤ ਦੇ ਦਾਂਗੇ।
ਠੀਕ ਹੈ ਜੀ। ਤੇ ਬਾਕੀ ਇੱਥੇ ਆਓ ਆਪਣੀ ਤਸੱਲੀ ਕਰਕੇ ਚੋ ਚਵਾ ਕੇ।
ਹਾਂਜੀ, ਕੋਈ ਚੱਕਰ ਨਹੀਂ। ਆਪਣੀ ਹਰਪ੍ਰੀਤ ਚੈੱਕ ਬਾ ਜਿੱਦਾਂ ਵੀ ਆਪਣੀ ਹਰਪ੍ਰੀਤ ਜੀ ਤਸੱਲੀ ਹੁੰਦੀ ਨਾ, ਕੋਈ ਵੀਰ ਕਰੇ ਸਾਡੇ ਤੇ ਨਾ ਰਵੇ, ਗੱਲ ਮੁੱਕੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਆਪਣੀ ਚੋ ਚਵਾ ਕੇ ਤੇ ਸਮਝਣਾ ਖੜੇ ਜੀ।